ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। japji sahib ਦੀ 16ਵੀਂ ਪੌੜੀ ਹੈ, ਪੰਚ ਪਰਵਾਣ ਪੰਚ ਪਰਧਾਨੁ, ਪੰਚੇ ਪਾਵੈ ਦਰਗਹ ਮਾਨ, ਪੰਚੇ ਸੋਹੈ ਦਰ ਰਜਾਨ, ਪੰਚਾਂ ਕਾ ਗੁਰ ਏਕ ਧਿਆਨ। ਆਓ ਇਸ ਪੌੜੀ ਦੀਆਂ ਇਹਨਾਂ ਤੁਕਾਂ ਦਾ ਅਰਥ ਵਿਚਾਰ ਕਰੀਏ। ਸਾਡੇ ਸਮਾਜ ਵਿੱਚ ਅਸੀਂ ਸਾਰੇ ਆਪਣੇ ਨਗਰ ਦੀ ਬਿਹਤਰੀ ਲਈ ਆਪਣੇ ਵਿੱਚੋਂ ਕੁਝ ਲੋਕਾਂ ਨੂੰ ਆਪਣਾ ਆਗੂ ਚੁਣਦੇ ਹਾਂ। ਆਪਣੇ ਵਿੱਚੋਂ ਚੁਣੇ ਹੋਏ ਇਹਨਾਂ ਲੋਕਾਂ ਨੂੰ ਅਸੀਂ ਇੱਕ ਸਾਂਝਾ ਨਾਮ ਦਿੰਦੇ ਹਾਂ। ਉਹ ਨਾਮ ਹੈ panchayat. Panchayat ਦਾ ਅਰਥ ਹੈ ਪੰਜਾਂ ਲੋਕਾਂ ਦਾ ਉਹ ਸਮੂਹ ਜਿਨ੍ਹਾਂ ਨੂੰ ਅਸੀਂ ਆਪਣਾ ਆਗੂ ਪ੍ਰਵਾਨ ਕੀਤਾ ਹੈ। ਇਹ ਪੰਚ, ਸਰਪੰਚ ਜਾਂ panchayat ਸ਼ਬਦ ਸਾਡੇ ਮਹਾਂਪੁਰਖਾਂ ਦੇ ਗਹਿਰੇ ਹਿਰਦੇ ਵਿੱਚੋਂ ਆਇਆ ਹੈ। ਇਹ ਪੰਚ ਸ਼ਬਦ ਸਾਡੇ ਮਹਾਂਪੁਰਖਾਂ ਦੇ ਗਹਿਰੀ ਸੋਚ ਦੀ ਦੇਣ ਹੈ। ਸਮਾਜ ਵਿੱਚ ਪ੍ਰਵਾਨ ਕੌਣ ਹੁੰਦਾ ਹੈ? ਜਿਹੜਾ ਮਨੁੱਖ ਚਾਰ ਚੁਫੇਰਿਓਂ ਸੱਚਾ, ਨੇਕ ਦਿਲ, ਚੰਗਾ ਹੁੰਦਾ ਹੈ, ਸਮਾਜ ਵਿੱਚ ਉਹ ਮਨੁੱਖ ਪ੍ਰਵਾਨ ਹੁੰਦਾ ਹੈ। ਧਰਮੀ ਪੁਰਖਾਂ ਨੇ ਸਾਨੂੰ ਇਸ ਸ਼ਬਦ ਨਾਲ ਜੋੜ ਕੇ ਇਹ ਸਿੱਖਿਆ ਦਿੱਤੀ ਸੀ। ਸਾਡੇ ਮਹਾਂਪੁਰਖਾਂ ਨੂੰ ਇਹ ਆਸ ਸੀ ਕਿ ਜੇਕਰ ਸਮਾਜ ਦੇ ਲੋਕ ਆਪਣਾ ਆਗੂ ਚੰਗਾ ਚੁਣ ਲੈਣਗੇ ਤਾਂ ਸਮਾਜ ਦੇ ਜੀਵਨ ਦੀ ਦਿਸ਼ਾ ਸੁਧਰੀ ਹੋਵੇਗੀ, ਸਮਾਜ ਵਿੱਚ ਆਨੰਦ ਹੋਵੇਗਾ, ਸਮਾਜ ਵਿੱਚ ਖੇੜੇ ਹੋਣਗੇ। ਪਰ ਅੱਜ ਹਾਲਤ ਕੁਝ ਉਲਟ ਹੈ। ਅੱਜ ਹਾਲਾਤ ਕੁਝ ਹੋਰ ਹਨ। ਸਾਨੂੰ ਸਭ ਨੂੰ ਪਤਾ ਹੈ, ਇਸ ਬਾਰੇ ਕੋਈ ਬਹੁਤੀ ਗੱਲ ਕਰਨ ਦੀ ਲੋੜ ਨਹੀਂ। ਪਰ ਸਮਾਜ ਨੂੰ ਜੇਕਰ ਅੱਜ ਵੀ ਕੋਈ ਦਿਲੋਂ ਪ੍ਰਵਾਨ ਹੈ ਤਾਂ ਉਹ ਚੰਗਾ ਮਨੁੱਖ ਹੀ ਪ੍ਰਵਾਨ ਹੈ। ਇਸੇ ਤਰ੍ਹਾਂ ਗੁਰੂ ਦੇ, ਆਤਮ ਦੇ ਅਤੇ ਪਰਮਾਤਮ ਦੇ ਪ੍ਰਵਾਨ ਹੋਣਾ ਪੈਂਦਾ ਹੈ। ਝੂਠਾ ਮਨੁੱਖ ਪਰਮਾਤਮਾ ਨੂੰ ਵੀ ਪ੍ਰਵਾਨ ਨਹੀਂ, ਝੂਠਾ ਮਨੁੱਖ ਕੁਦਰਤ ਨੂੰ ਵੀ ਪ੍ਰਵਾਨ ਨਹੀਂ, ਝੂਠਾ ਮਨੁੱਖ ਗੁਰੂ ਨੂੰ ਵੀ ਪ੍ਰਵਾਨ ਨਹੀਂ। ਗੁਰੂ ਦੇ, ਪਰਮਾਤਮਾ ਦੇ ਪ੍ਰਵਾਨ ਹੋਣ ਲਈ ਜ਼ਿੰਦਗੀ ਦੇ ਮੇਨ ਪੰਜ ਗੁਣ ਚਾਹੀਦੇ ਹਨ। ਇਹ ਗੁਣ ਹਨ ਦਇਆ, ਧਰਮ, ਧੀਰਜ, ਸੱਤ ਤੇ ਸੰਤੋਖ। ਪੰਚ ਪਰਵਾਣ ਪੰਚ ਪਰਧਾਨੁ, ਪੰਚੇ ਪਾਵੈ ਦਰਗਹ ਮਾਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੰਜਾਂ ਨੂੰ ਅਮਰ ਕੀਤਾ ਹੈ, ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ, ਪੰਜ ਹੀ ਪਿਆਰੇ ਕੀਤੇ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਇਸ ਕਰਤੱਵ ਨੂੰ, ਅੰਮ੍ਰਿਤ ਦੇ ਇਸ ਚੋਜ ਨੂੰ ਬੋਲਣ ਵਾਲਿਆਂ ਨੇ, ਕਥਾ ਕਹਾਣੀਆਂ ਘੜਨ ਵਾਲਿਆਂ ਨੇ ਬੜਾ ਉਲਝਾ ਕੇ ਪੇਸ਼ ਕੀਤਾ ਹੈ। ਕੋਈ ਕਹਿੰਦਾ ਹੈ ਕਿ ਸੀਸ ਵੱਢੇ, ਕੋਈ ਕਹਿੰਦਾ ਹੈ ਬੱਕਰੇ ਵੱਢੇ। ਗੱਲ ਗਹਿਰੀ ਹੈ। ਗੱਲ ਇੰਨੀ ਕੁ ਹੈ ਕਿ ਗੁਰੂ ਨੂੰ ਪ੍ਰਵਾਨ ਉਹ ਹੁੰਦਾ ਹੈ ਜਿਸ ਦਾ ਹੰਕਾਰ ਕੱਟਿਆ ਜਾਵੇ, ਜਿਸ ਵਿੱਚ ਹੰਕਾਰ ਨਾ ਰਵੇ। ਗੁਰੂ ਨੂੰ ਪ੍ਰਵਾਨ ਉਹ ਮਨੁੱਖ ਹੁੰਦਾ ਹੈ ਜਿਸ ਵਿੱਚ ਦਇਆ ਹੋਵੇ, ਧਰਮ ਹੋਵੇ, ਹਿੰਮਤ ਹੋਵੇ, ਜੋ ਮੁਹਕਮ ਹੋਵੇ, ਮੋਹ ਤੋਂ ਉੱਚਾ ਉੱਠ ਸਕਦਾ ਹੋਵੇ, ਜੋ ਦ੍ਰਿੜ ਸੰਕਲਪ ਲੈ ਸਕਦਾ ਹੋਵੇ ਅਤੇ ਫਿਰ ਸਾਹਿਬ ਹੈ, ਫਿਰ ਪ੍ਰਵਾਨ ਹੈ। ਇਸੇ ਤਰ੍ਹਾਂ ਇਸਲਾਮ ਵਿੱਚ ਵੀ ਪੰਜ ਵੇਲੇ ਨਮਾਜ਼ ਪੜ੍ਹਨ ਦਾ ਹੁਕਮ ਹੈ। ਕਹਾਣੀ ਉੱਥੇ ਵੀ ਇਹ ਹੈ ਕਿ ਕਿਸੇ ਤਰ੍ਹਾਂ ਨਮਾਜ਼ ਪੜ੍ਹਨ ਵਾਲਾ ਮਨੁੱਖ ਨਿਮਰਤਾ ਵਾਲਾ ਹੋ ਜਾਵੇ, ਦਇਆਵਾਨ ਹੋ ਜਾਵੇ, ਕਿਸੇ ਤਰ੍ਹਾਂ ਇਸ ਮਨੁੱਖ ਨੂੰ ਝੁਕਣਾ ਆ ਜਾਵੇ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ japji sahib ਵਿੱਚ ਪੰਜ ਖੰਡ ਇਸ ਗੱਲ ਦਾ ਪ੍ਰਤੀਕ ਹਨ। ਜੇਕਰ ਮਨੁੱਖ ਪ੍ਰਵਾਨ ਹੁੰਦਾ ਹੈ ਤਾਂ ਵੀ ਮਨੁੱਖ ਦੇ ਪੰਜ ਗੁਣ ਪ੍ਰਵਾਨ ਹੁੰਦੇ ਹਨ: ਦਇਆ, ਧਰਮ, ਧੀਰਜ, ਸੱਤ ਅਤੇ ਸੰਤੋਖ। ਜੇਕਰ ਮਨੁੱਖ ਭਟਕਦਾ ਹੈ ਤਾਂ ਵੀ ਪੰਜਾਂ ਵਿੱਚ ਭਟਕਦਾ ਹੈ। ਮਨੁੱਖ ਦੇ ਪੰਜ ਗਿਆਨ ਇੰਦਰੇ ਹਨ, ਪੰਜ ਕਰਮ ਇੰਦਰੇ ਹਨ ਅਤੇ ਇਹਨਾਂ ਪੰਜ ਕਰਮ ਇੰਦਰਿਆਂ ਅਤੇ ਗਿਆਨ ਇੰਦਰਿਆਂ ਵਿੱਚ ਪੰਜ ਉਹ ਦੂਤ ਹਨ ਜੋ ਗਿਆਨ ਦਾ ਸੁਨੇਹਾ ਲੈ ਕੇ ਕਰਮ ਇੰਦਰਿਆਂ ਨੂੰ ਤੋਰਦੇ ਹਨ, ਜਿਨ੍ਹਾਂ ਨੂੰ ਗੁਰਬਾਣੀ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਹੈ: ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਇਹ ਪੰਜ ਦੂਤ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਹਨ। ਸਾਰੀ ਧਰਮ ਦੀ ਸਾਧਨਾ ਇਹਨਾਂ ਪੰਜਾਂ ਦੂਤਾਂ ਨੂੰ ਸਮਝਣ ਦੀ ਹੈ। ਸਾਧਨਾ ਕਰਕੇ, ਬੰਦਗੀ ਕਰਕੇ ਅਸੀਂ ਪੰਜ ਦੂਤ ਹੀ ਸਾਧਨੇ ਹਨ। ਇਹ ਪੰਜ ਦੂਤਾਂ ਨੂੰ ਗੁਰਬਾਣੀ ਨੇ ਇਸ ਤਰ੍ਹਾਂ ਬਿਆਨ ਕੀਤਾ ਹੈ: ਪੰਚ ਮਨਾਏ, ਪੰਚ ਰੁਸਾਏ, ਪੰਚ ਵਸਾਏ, ਪੰਚ ਗਵਾਏ, ਇਨ ਬਿਧ ਨਗਰ ਵੂਠਾ ਮੇਰੇ ਭਾਈ। ਪੰਚ ਮਨਾਏ ਦਾ ਅਰਥ ਹੈ ਪੰਜ ਦਇਆ, ਧਰਮ, ਧੀਰਜ, ਸੱਤ ਅਤੇ ਸੰਤੋਖ ਨੂੰ ਮਨਾ ਕੇ ਆਪਣੇ ਘਰ ਵਿੱਚ ਲੈ ਆਂਦਾ, ਆਪਣੇ ਹਿਰਦੇ ਵਿੱਚ ਵਸਾ ਲਿਆ। ਅਤੇ ਪੰਜ ਰੁਸਾਏ, ਪੰਜ ਗਵਾਏ ਦਾ ਅਰਥ ਹੈ ਕਾਮ, ਕ੍ਰੋਧ ਅਤੇ ਲੋਭ ਮੋਹ ਨੂੰ, ਹੰਕਾਰ ਨੂੰ ਵਿਦਾ ਕਰ ਦਿੱਤਾ। ਅਸਲ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦਇਆ ਅਤੇ ਧੀਰਜ ਸੱਤ ਤੇ ਸੰਤੋਖ ਵਿੱਚ ਬਦਲ ਗਏ, ਔਗਣ ਗੁਣਾਂ ਵਿੱਚ ਬਦਲ ਗਏ। ਗੁਰਬਾਣੀ ਦਾ ਕਹਿਣਾ ਹੈ, ਪਹਿਲਾਂ ਕਦੀ ਪੰਜ ਦੂਤਾਂ ਦਾ ਮੇਰੇ ਨਗਰ ਵਿੱਚ, ਮੇਰੇ ਸਰੀਰ ਵਿੱਚ ਵਾਸਾ ਸੀ। ਜਦੋਂ ਇਹ ਪੰਜ ਦੂਤ ਮੇਰੇ ਨਗਰ ਸਰੀਰ ਵਿੱਚ ਵਸਦੇ ਸਨ ਤਾਂ ਮੇਰਾ ਨਗਰ ਸਰੀਰ ਉਜੜਿਆ ਉਜੜਿਆ ਸੀ। ਅੱਜ ਵੀ ਅਸੀਂ ਵੇਖਦੇ ਹਾਂ ਕਿ ਜਿਸ ਨਗਰ ਵਿੱਚ ਮਾੜੇ ਆਗੂ ਹੁੰਦੇ ਹਨ, ਉਹ ਨਗਰ ਦੁਖੀ ਹੁੰਦਾ ਹੈ, ਉਹ ਨਗਰ ਉਜੜਿਆ ਉਜੜਿਆ ਹੁੰਦਾ ਹੈ। ਪਰ ਹੁਣ ਜਦੋਂ ਦਾ ਮੈਂ ਪੰਜ ਗੁਣ ਦਇਆ, ਧਰਮ, ਧੀਰਜ, ਸੱਤ ਅਤੇ ਸੰਤੋਖ ਨੂੰ ਆਪਣੇ ਨਗਰ ਦੇ ਮੋਹਰੀ ਬਣਾਇਆ ਹੈ, ਉਦੋਂ ਦਾ ਇਹ ਨਗਰ ਵਸ ਪਿਆ ਹੈ। ਇਨ ਬਿਧ ਨਗਰ ਵੂਠਾ ਮੇਰੇ ਭਾਈ, ਉਦੋਂ ਦਾ ਇਹ ਨਗਰ ਵਸ ਪਿਆ ਹੈ। ਇਸ ਨਗਰ ਵਿੱਚ ਰੌਣਕ ਹੈ, ਖੁਸ਼ੀ ਹੈ, ਖੇੜਾ ਹੈ। ਪੰਚ ਪਰਵਾਨ ਪੰਚ ਪਰਧਾਨ, ਪੰਚੇ ਪਾਵੈ ਦਰਗਾਹ ਮਾਨ, ਪੰਚੇ ਸੋਹੈ ਦਰ ਰਜ਼ਾਨ। ਜੇਕਰ ਸਮਾਜ ਵਿੱਚ ਪੰਚ ਪਰਵਾਨ ਹਨ ਤਾਂ ਕੁਦਰਤ ਨੂੰ ਵੀ ਪੰਚ ਪਰਵਾਨ ਹਨ, ਕੁਦਰਤ ਦੇ ਮਾਲਕ ਨੂੰ ਵੀ ਪੰਚ ਪਰਵਾਨ ਹਨ, ਗੁਰੂ ਨੂੰ ਵੀ ਪੰਚ ਪਰਵਾਨ ਹਨ। ਭਾਵ ਹੈ ਔਗਣ ਇਸ ਕੁਦਰਤ ਨੂੰ ਪਸੰਦ ਨਹੀਂ, ਔਗਣ ਇਸ ਸਮਾਜ ਨੂੰ ਪਸੰਦ ਨਹੀਂ। ਗੁਣਵਾਨ ਵਿਅਕਤੀ ਹੀ ਸਮਾਜ ਵਿੱਚ ਪ੍ਰਵਾਨ ਹੁੰਦਾ ਹੈ ਅਤੇ ਗੁਣਵਾਨ ਮਨੁੱਖ ਹੀ ਗੁਰੂ ਨੂੰ, ਪਰਮਾਤਮਾ ਨੂੰ ਪ੍ਰਵਾਨ ਹੁੰਦਾ ਹੈ। ਪੰਚਾਂ ਕਾ ਗੁਰ ਏਕ ਧਿਆਨ, ਇਹਨਾਂ ਪੰਜਾਂ ਨੂੰ ਸਾਧਣ ਦਾ ਇੱਕੋ ਇੱਕ ਗੁਰ ਹੈ ਕਿ ਧਿਆਨ ਨੂੰ ਸਾਧ ਲਈਏ, ਕਿਉਂਕਿ ਧਿਆਨ ਹੀ ਇਹਨਾਂ ਪੰਜਾਂ ਦੂਤਾਂ ਦੇ ਰਾਹੀਂ ਬਾਹਰ ਭਟਕਦਾ ਹੈ। ਜੇਕਰ ਧਿਆਨ ਸੱਧ ਗਿਆ ਤਾਂ ਪੰਜੇ ਦੂਤ ਆਪੇ ਹੀ ਸੱਧ ਜਾਣਗੇ। ਇਹ ਪੰਜੇ ਦੂਤ, ਇਹ ਪੰਜ ਵਿਕਾਰ, ਇਹ ਪੰਜ ਔਗਣ, ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਦਇਆ, ਧਰਮ, ਸੱਤ ਅਤੇ ਸੰਤੋਖ ਵਿੱਚ ਬਦਲ ਜਾਏਗਾ। ਜੇਕਰ ਅਸੀਂ ਧਿਆਨ ਨੂੰ ਸਮਝ ਲਿਆ ਤਾਂ ਇਹ ਪੰਜ ਔਗਣ ਪੰਜ ਗੁਣ ਬਣ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।